ਬਾਬਾ ਜੀ, ਓਮ ਨਮੋ ਨਾਰਾਇਣ ਜੀ।
ਓਮ ਨਮੋ ਨਾਰਾਇਣ ਜੀ।
ਬਾਬਾ ਜੀ, ਜਿਹੜਾ ਇਹ ਆਪਣਾ ਬਾਬਾ ਭੈਰੋਂ ਜਤੀ ਜੀ ਦੇ ਜਿਹੜਾ ਮੇਲਾ ਹੈ ਜੀ ਲੱਗਣਾ, ਇਹ ਕਿੰਨੀ ਤਰੀਕ ਨੂੰ ਲੱਗਣਾ ਹੈ ਤੇ ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜੈ ਬਾਬਾ ਜੀ ਦੀ ਜੀ। ਇਸ ਤਰ੍ਹਾਂ ਹੈ ਜੀ, ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਜੋ ਹੈ ਮੇਲਾ ਜੋ ਭੈਰੋਂ ਜਤੀ ਜੀ ਦਾ ਸਿਸਵਾਂ ਭੈਰੋਂ ਮੰਦਿਰ ਤੇ 1 ਜੂਨ 2025 ਨੂੰ ਜੋ ਹੈ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਜੀ। ਸਾਰੀ ਸੰਗਤਾਂ ਨੂੰ ਬੇਨਤੀ ਹੈ ਭਾਈ, ਹੁੰਮ ਹੁਮਾ ਕੇ ਮਹਾਰਾਜ ਦੇ ਜੋ ਹੈ ਮੇਲੇ ਦੇ ਵਿੱਚ ਪਹੁੰਚੋ, ਬਾਬਾ ਜੀ ਦੇ ਦਰਸ਼ਨ ਕਰੋ ਔਰ ਭੰਡਾਰਾ ਛਕੋ ਔਰ ਆਪਣੀਆਂ ਮਨੋਕਾਮਨਾ ਪੂਰੀਆਂ ਕਰੋ।
ਇਹ ਬਾਬਾ ਜੀ 1 ਜੂਨ ਦਿਨ ਐਤਵਾਰ ਨੂੰ ਜੀ?
ਹਾਂਜੀ, 1 ਜੂਨ ਦਿਨ ਐਤਵਾਰ ਨੂੰ। ਇਹ ਇਹਨਾਂ ਦੀ ਜੋ ਹੈ ਜੰਤਰੀ ਦੇ ਹਿਸਾਬ ਨਾਲ ਜੇਠ ਮਹੀਨੇ ਦੇ ਚਾਨਣੇ ਜੇਠੇ ਐਤਵਾਰ ਨੂੰ ਜੋ ਹੈ ਮਨਾਇਆ ਜਾਂਦਾ ਹੈ।
ਠੀਕ ਹੈ ਬਾਬਾ ਜੀ, ਤੇ ਫਿਰ ਉੱਥੇ ਲੰਗਰ ਵੀ ਚੱਲਣਗੇ?
ਹਾਂਜੀ, ਲੰਗਰ ਜੀ ਅਤੁੱਟ ਵਰਤੇਗਾ ਜੀ। ਵਧੀਆ ਲੰਗਰ ਭੰਡਾਰਾ ਮਹਾਰਾਜ ਦਾ ਜੀ, ਜਿਵੇਂ ਜਲੇਬੀਆਂ, ਕੜ੍ਹੀ ਚਾਵਲ, ਦਾਲ ਰੋਟੀ ਤੇ ਠੰਡੇ ਵਗੈਰਾ, ਆਈਸਕ੍ਰੀਮ ਵਗੈਰਾ ਜੋ ਹੈ ਭੰਡਾਰੇ ਵਿੱਚ ਮਹਾਰਾਜ ਦੇ ਵੱਲੋਂ ਜੋ ਹੈ ਚੱਲੇਗਾ ਜੀ ਉਹਨਾਂ ਦੇ।
ਬਾਬਾ ਜੀ, ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਸੰਗਤਾਂ ਨੂੰ ਇਹੀ ਹੈ ਜੀ, ਜੀ ਆਇਆਂ ਨੂੰ, ਸਾਰੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਮੰਦਿਰ ਜੋ ਹੈ ਬੜੀ ਰਮਣੀਕ ਜਗ੍ਹਾ ਤੇ ਹੈ, ਬਹੁਤ ਬਹੁਤ ਖੂਬਸੂਰਤ ਜਗ੍ਹਾ ਹੈ, ਨਾਲ ਡੈਮ ਹੈ ਜੀ। ਦੇਖੋ ਨਜ਼ਾਰੇ, ਦੇਖੋ ਪਰਮਾਤਮਾ ਦੇ ਤੇ ਨਾਲੇ ਆਪਣੀ ਮਨੋਕਾਮਨਾ ਪੂਰੀਆਂ ਕਰਕੇ ਮਹਾਰਾਜ ਦੇ ਦਰਸ਼ਨ ਕਰਕੇ ਜੀ ਜੋ ਹੈ ਮੇਲੇ ਦੀ ਸ਼ੋਭਾ ਵਧਾਓ।
ਜੈ ਬਾਬਾ ਜੀ।
ਜੈ ਬਾਬਾ ਜੀ।